ਦੂਰੋਂ ਦੂਰੋਂ ਆ ਕੇ ਲੋਕ ਇਸ ਬਾਬੇ ਨੂੰ ਚੜਾ ਕੇ ਜਾਂਦੇ ਨੇ ਸ਼ਰਾਬ। ਇਸ ਬਾਬੇ ਦੇ ਦਰਸ਼ਨ ਕਰਨ ਨਾਲ ਹੀ ਸਵਰ ਜਾਂਦੀ ਹੈ ਜ਼ਿੰਦਗੀ, ਹੁੰਦੇ ਨੇ ਚਮਤਕਾਰ। ਲੱਗਦਾ ਹੈ ਬਾਬੇ ਨੂੰ ਦਾ/ਰੂ ਦਾ ਭੋਗ।
ਬਾਕੀ ਬਾਈ ਹੋਰੀ ਆਪਣਾ ਇੱਥੇ ਦੇਖੋ ਤੁਸੀਂ ਹੰਡਰਡ ਪਾਈਪਰ ਚੱਲੀ ਜਾਂਦਾ ਉਰੇ, ਕੋਈ ਉਹ ਨਹੀਂ ਹੈਗਾ ਬਾਈ, ਆਰਾਮ ਨਾਲ।
ਬਾਈ ਇੱਕ ਗੱਲ ਹੋਰ ਹੈ ਜੀ, ਇੱਥੇ ਜਿੰਨੀ ਮਰਜ਼ੀ ਇੱਥੇ ਤੁਸੀਂ ਆਪਣਾ ਵੀ ਪ੍ਰਸ਼ਾਦ ਲੈ ਸਕਦੇ ਹੋ, ਪਰ ਇਹ ਨਹੀਂ ਹੈ ਕਿ ਵੀ ਤੁਸੀਂ ਵੀ ਹੈਂਗਓਵਰ ਜਾਂ ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜੀ ਹੋ ਜਾਵੇ ਜਾਂ ਵੀ ਆਪਾਂ ਵੀ ਓਟ ਹੋ ਜਾਈਏ ਵੀ। ਹਾਂਜੀ ਹਾਂ, ਵੀ ਉਹ ਚੀਜ਼ ਨਹੀਂ ਹੈਗੀ, ਜੋ ਮਰਜ਼ੀ ਹੈ ਵੀ ਜੋ ਇੱਥੇ ਆ ਉਹ ਨੋਰਮਲ ਹੀ ਹੈ।
ਜੀ। ਜਦੋਂ ਬਾਬੇ ਦੀ ਹੱਦ ਟੱਪ ਗਏ ਫਿਰ ਕੋਈ ਗਰੰਟੀ ਨਹੀਂ, ਪਰ ਬਾਬੇ ਦੀ ਇੱਥੇ ਇੰਨੀ ਕਿਰਪਾ ਹੈ, ਮਤਲਬ ਕਿ ਦੇਖੋ ਹਰੇਕ ਚੀਜ਼ ਦੀ ਲਿਮਿਟ ਤਾਂ ਹੁੰਦੀ ਹੈ, ਪਰ ਤੁਸੀਂ ਤੁਸੀਂ ਨਜਾਇਜ਼ ਹੀ ਕਰ ਦੋ, ਉਹ ਗੱਲ ਵੱਖਰੀ ਹੈ, ਪਰ ਇੱਕ ਆਪਾਂ ਨਾਰਮਲ ਰੂਟੀਨ ਦੀ ਗੱਲ ਕਰੀਏ ਨਹੀਂ ਜੀ ਨਹੀਂ।
ਡਿੱਗਦਾ ਨਹੀਂ ਬੰਦਾ ਉਰੇ।
ਜਿਹੜਾ ਆਪਾਂ ਨੋਰਮਲ ਇਨਸਾਨ ਦੀ ਪੀਣੀ ਹੈ, ਉਹ ਹਿਸਾਬ ਨਾਲ ਆਪਾਂ ਜੇ ਇੱਕ ਦੋ ਉੱਤੇ ਵੀ ਹੋ ਜਾਣਾ ਵੀ ਉਹ ਨੋਰਮਲ ਹੀ ਰਹੇਗਾ, ਵੀ ਐ ਨਹੀਂ ਹੈਗਾ।
ਆਜੋ ਅੱਜ ਦਰਸ਼ਨ ਕਰਾਉਣੇ ਆ ਬਾਬਾ ਕਾਲਾ ਮਿਹਰ ਸੰਧੂ ਦੇ। ਦੇਖੋ ਕਿਵੇਂ ਜੰਗਲ ਦੇ ਵਿੱਚ ਮੰਗਲ ਹੋਇਆ ਪਿਆ। ਹਰ ਏਕਮ ਨੂੰ ਇੱਥੇ ਵੱਡਾ ਮੇਲਾ ਭਰਦਾ। ਲੋਕ ਇਸ ਬਾਬੇ ਦੇ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੇ ਨੇ, ਖਾਸ ਕਰਕੇ ਸੰਧੂ ਗੋਤ ਵਾਲੇ ਇੱਥੇ ਆਉਂਦੇ ਨੇ।
ਹਰ ਇੱਕ ਮੋਨੇ ਛੇ ਪੀੜ੍ਹੀ ਹੋ ਗਈ।
ਅੱਛਾ, ਛੇ ਪੀੜ੍ਹੀਆਂ ਤੋਂ ਲਗਾਤਾਰ?
ਹਾਂ, ਲਗਾਤਾਰ ਉਹਨੇ।
ਅੱਛਾ ਸਰਪੰਚ ਸਾਹਿਬ, ਜਿੱਦਾਂ ਦੇ ਆਉਣ ਲੱਗੇ ਹੋ ਕੋਈ ਜ਼ਿੰਦਗੀ 'ਚ ਬਦਲਾਵ ਦੇਖਿਆ ਕੁਛ?
ਹਾਂ ਜੀ, ਬਹੁਤ ਬਦਲਾਅ ਹੋਇਆ ਸਾਡੇ ਘਰਾਂ 'ਚ, ਸਾਰਿਆਂ 'ਚ ਰਹਿਬਰ ਸਭ ਦੁੱਧ ਦੁੱਧ ਦੱਧ ਸਭ ਖੁਸ਼ਹਾਲੀ ਹੋ ਗਈ।
ਵਧੀਆ ਖੁਸ਼ਹਾਲੀ ਮਤਲਬ।
ਆਜੋ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਇੱਥੇ ਮੇਲਾ ਕਿਉਂ ਲੱਗਦਾ ਤੇ ਲੋਕ ਆਪ ਦੱਸਣਗੇ ਕਿ ਕਿਵੇਂ ਕਿਵੇਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਚਮਤਕਾਰ ਹੋਏ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurmukh sandhu ਜੱਟ ਬਾਬੇ ਟੈਲੀਵਿਜ਼ਨ ਦੇਖ ਰਹੇ ਹੋ। ਮੈਂ ਪਹੁੰਚ ਚੁੱਕਿਆ ਬਾਬੇ ਕਾਲੇ ਮਿਹਰ ਸੰਧੂ ਦੇ, ਦਿਖਾਉਣਾ ਤੁਹਾਨੂੰ ਇੱਥੇ ਦਾ ਮਾਹੌਲ ਕਿਵੇਂ ਆ। ਤਾਂ ਆਪਾਂ ਚੱਲਦੇ ਹਾਂ ਤੇ ਅੰਦਰ ਜਾ ਕੇ ਦੇਖਦੇ ਹਾਂ ਕਿ ਆਖਰ ਜਿਹੜਾ ਮਾਹੌਲ ਆ ਬਾਬੇ ਦੇ ਕਿਸ ਤਰੀਕਾ। ਅੱਜ ਹੈਗੀ ਆ ਏਕਮ ਤੇ ਆਹ ਹੈਗਾ baba kala mehar ji sandhu, Sandhu ਗੋਤ ਵਾਲਿਆਂ ਦਾ ਵੱਡ ਵਡੇਰਾ ਮੰਨਿਆ ਜਾਂਦਾ ਬਾਬਾ। ਅੰਦਰ ਚੱਲਦੇ ਹਾਂ ਆਪਾਂ। ਲਓ ਬਈ, ਸਭ ਤੋਂ ਪਹਿਲਾਂ ਆਪਾਂ ਐਂਟਰ ਹੋ ਗਏ ਅੰਦਰ ਤੇ ਹੁਣ ਆਪਾਂ ਦਿਖਾਉਣੇ ਆ ਤੁਹਾਨੂੰ ਇੱਧਰ ਬਾਬੇ ਦਾ। ਇਹ ਗੱਡੀ ਖੜੀ ਆ, ਉਹ ਸਾਹਮਣੇ ਬਣਿਆ ਹੋਇਆ ਘੋੜਾ, ਠੀਕ ਆ। ਇੱਥੇ ਜਵਾਕ ਵੀ ਆਏ ਹੋਏ ਨੇ ਤੇ ਦੇਖਦੇ ਆ ਅੰਦਰ ਮਾਹੌਲ ਦੇਖੋ ਤੁਸੀਂ ਕਿੰਨਾ ਜਮਿਆ ਹੋਇਆ ਪੂਰਾ। ਤੇ ਦੇਖਦੇ ਆ ਚੱਲ ਕੇ ਅੰਦਰਲੇ ਪਾਸੇ। ਇਹ ਹੁਣ ਕੈਮਰਾ ਕਰਦੇ ਆ ਫਰੰਟ। ਕਿਆ ਬਾਬਾ ਜੀ, ਕਿਵੇਂ ਆ ਮਾਹੌਲ, ਕਿਵੇਂ ਆ ਉਰੇ?
ਬਹੁਤ ਵਧੀਆ, ਕਿਰਪਾ ਬਾਬੇ ਦੀ ਫੁੱਲ।
ਅੱਜ ਏਕਮਾ
ਏਕਮ ਅੱਜ ਬਾਬੇ ਦਾ ਦੇਣਾ, ਬਾਬੇ ਕਾਲੇ ਮਿਹਰ ਦਾ।
ਆਪ- ਆਪਾਂ ਤਾਂ ਵੈਸੇ ਵੈਸੇ ਹੀ ਆ ਗਏ ਤੇ ਆਪਾਂ ਨੂੰ ਪਤਾ ਤਾਂ ਨਹੀਂ ਹੈਗਾ ਦੀ ਏਕਮਾ।
ਨਾ ਨਾ, ਇਹ ਨਹੀਂ ਪਤਾ ਸੀ ਵੀ ਏਕਮ ਅੱਜ, ਪਰ ਬਾਬੇ ਦਾ ਦੇਣਾ, ਕਿਰਪਾ ਹੁੰਦੀ ਹੈ ਬਾਬੇ ਦੀ, ਵਧੀਆ।
ਅੱਛਾ, ਉਰੇ ਕਿਵੇਂ ਉਹ ਵਧੀਆ ਬੰਦੋਬਸਤ ਵੀ ਬਹੁਤ ਬਹੁਤ ਵਧੀਆ ਹੈ ਨਾ?
ਬੰਦੋਬਸਤ ਬਹੁਤ ਵਧੀਆ। ਤੇ ਆ ਦੇਖੋ ਮੀਰ ਆਲਮ ਨੇ ਸਾਰੇ ਸੁੱਖ ਸੇਰਨੀਆਂ ਲਗਵਾ ਰਹੇ ਲੋਕਾਂ ਦੀਆਂ, ਤੇ ਪਿਆਲੇ ਦਾ ਭੋਗ ਲੱਗਦਾ ਬਾਬੇ ਦਾ, ਹਾਂ ਦਾ/ਰੂ ਪਿਆਲਾ ਲੱਗਦਾ, ਕਿਉਂਕਿ ਬਾਬੇ ਦੇ ਨਾ ਸ਼ਕਤੀਆਂ ਨੇ, ਗੁਰੂ ਗੋਰਖਨਾਥ, ਆਦਿ ਸ਼ਕਤੀ ਮਾਤਾ ਕਾਲੀ, ਬਾਬਾ ਭੈਰਵਨਾਥ, ਇਹੋ ਜਿਹੀਆਂ ਸ਼ਕਤੀਆਂ ਬਾਬੇ ਦੇ ਨਾਲ ਚੱਲਦੀਆਂ ਨੇ।
ਆਪ- ਆਪਾਂ ਹਾਂ ਦਾ/ਰੂ ਪਿਆਲਾ। ਹਾਂ,
ਕੱਲੇ ਸੰਧੂ ਨਹੀਂ, ਵੈਸੇ ਤਾਂ ਸੰਧੂਆਂ ਦਾ ਜਿਹੜਾ ਮੇਨ ਬਾਬਾ ਇਹ ਸੰਧੂਆਂ ਦਾ ਵਾ ਕਿ ਹੋਰ ਵੀ ਜਿਹੜੇ ਤੇ ਆਲੇ ਦੁਆਲੇ ਦੇ ਜਿਹੜੇ ਉਹ ਵੀ ਬਹੁਤ ਆਉਂਦੀ ਜਾਂਦਾ, ਕਿਉਂਕਿ ਹਰੇਕ ਦੀ ਮਨੋਕਾਮਨਾ ਪੂਰਨ ਹੁੰਦੀ ਹੈ ਹਾਂ, ਕਿਉਂਕਿ ਅੱਜ ਦਾ ਵੈਸੇ ਇੱਕਮਾ ਇੱਕਮ ਤੋਂ ਬਿਨਾਂ ਵੀ ਨਾ ਬਹੁਤ ਭਾਰੀ ਮੇਲਾ, ਪੰਜ ਸੱਤ ਸੌ ਬੰਦਾ ਰਹਿੰਦਾ ਹੀ ਹਮੇਸ਼ਾ ਇੱਥੇ ਹਾਂ, ਹਾਂ ਦਿਖਾਓ, ਬਹੁਤ ਵਧੀਆ।
ਉਰੇ ਆ ਕੇ। ਹੈ ਉਰੇ ਹੈ। ਆਪਾਂ ਦੇਖੀਏ, ਦਿਖਾਈਏ ਮਾੜਾ ਮਾਹੌਲ ਕਿਵੇਂ ਆ।
ਦੇਖੋ ਆ ਕਿਰਪਾ ਲੈਣ ਲਾਈਨਾਂ ਦੇਖੋ ਕਿਵੇਂ ਲੱਗੇ ਹੋਏ ਨੇ।
ਚਲੋ
ਹਾਂ, ਦੁੱਧ ਵਗੈਰਾ ਲੋਕ ਖੀਰ ਦਾ ਭੋਗ ਲਗਾਉਂਦੇ ਨੇ, ਸ਼ਰਾਬ ਵਗੈਰਾ ਇੱਥੇ ਮਦਰਾ ਵਗੈਰਾ, ਕਿਉਂਕਿ ਜਿਹੋ ਜਿਹੀ ਇੱਛਾ ਰੱਖ ਕੇ ਪਾ ਜਾਂਦੇ ਉਹੋ ਜਿਹੀ ਮਨੋਕਾਮਨਾ ਪੂਰਨ ਹੋ ਜਾਂਦੀ ਹੈ, ਕਿਉਂਕਿ ਬਹੁਤ ਸ਼ਕਤੀ ਸ਼ਕਤੀਸ਼ਾਲੀ ਬਾਬਾ।
ਹਾਂ, ਆਪਣੇ ਵਾਲੇ ਜਵਾਕ ਜੇ ਕਿੱਧਰ ਗਏ?
ਉਹ ਦੇਖੋ ਪਿੱਛੇ।
ਕਿੱਥੇ ਕਿੱਥੇ ਬੈਠਣਾ? ਉਹ ਬੈਠ ਰਹੇ ਸਾਹਮਣੇ। ਤਾਂ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ। ਮੇਰੀ ਗੱਲ ਸੁਣੋ ਬਾਬਾ ਜੀ, ਆਹ ਦੇਖੋ ਬਾਈ ਹੋਰੀ ਭੋ ਭੋਗ ਲਾ ਕੇ ਬਾਈ ਹੋਰੀ ਸਾਰੇ। ਆ ਜਾਓ ਬਾਬਾ ਜੀ, ਚੱਲੀਏ, ਤੁਹਾਨੂੰ ਦਿਖਾਉਣੇ ਆ। ਕਿੰਨਾ ਸਮਾਂ ਹੋ ਗਿਆ ਉਰੇ ਆਉਂਦੇ ਨੂੰ ਤੁਹਾਨੂੰ?
ਸਾਨੂੰ ਤਾਂ ਬਹੁਤ ਚਿਰ ਹੋ ਗਿਆ ਜੀ।
ਬਹੁਤ ਸਾਲ ਹੋ ਗਏ।
ਹੂੰ।
ਸੁੱਖਾਂ ਪੂਰੀਆਂ ਹੁੰਦੀਆਂ ਨੇ ਬਾਈ ਉਰੇ?
ਹੁੰਦੀਆਂ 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 ਜੀ। ਹੂੰ, ਹਾਂਜੀ।
ਅੱਛਾ, ਹੁੰਦੀਆਂ ਨੇ, ਹੈਨਾ। ਹੋਰ ਸੈੱਟ ਹੋ ਜਾਵਾਂ? ਘਰ ਦੀ ਪੀ ਰਹੇ ਆ?
ਖਾਸਾ ਜੀ।
ਅੱਛਾ, ਖਾਸਾ। ਤੇ ਬਾਈ ਸਤਿ ਸ੍ਰੀ ਅਕਾਲ।
ਆ ਮੈਂਬਰ ਨੇ।
ਤੁਸੀਂ ਵੀ ਸੰਧੂ ਹੋ?
ਹਾਂਜੀ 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 ਹਾਂਜੀ।
ਮੈਂ ਵੀ ਸੰਧੂ ਹਾਂ ਬਾਈ। ਤੁਸੀਂ ਕਿੱਥੋਂ ਆਏ ਹੋ ਬਾਈ?
ਇਹ ਸੁੱਖਣ ਵਾਲੇ ਤੋਂ ਆਏ, ਪਿੰਡ ਸੁੱਖਣ ਵਾਲਾ ਜੀ, ਫਰੀਦਕੋਟ ਜੀ।
ਇਹ ਜ਼ਿਲ੍ਹਾ ਕਿਹੜਾ? ਅੱਛਾ, ਉਰੇ ਲਵੀ ਹੋ ਤੁਸੀਂ ਤਾਂ। ਬਾਈ ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਉਰੇ ਆਉਂਦੇ ਨੂੰ?
ਹਾਂਜੀ ਹਾਂਜੀ। ਸਾਨੂੰ ਬਹੁਤ, ਮੇਰੇ ਪਹਿਲਾਂ ਦਾਦਾ ਪੜਦਾਦੇ ਸਾਰੇ ਇੱਥੇ ਆਉਂਦੇ ਸੀਗੇ, ਮੇਰਾ ਪਿਓ ਆਉਂਦਾ ਸੀ, ਅਸੀਂ ਆਉਣ ਲੱਗ ਗਏ।
ਹਾਂ, ਉਰੇ ਜ਼ਿਆਦਾ ਏਕਮ ਨੂੰ ਭਰਦਾ ਮੇਲਾ ਜ਼ਿਆਦਾ?
ਹਾਂਜੀ। ਏਕਮ ਨੂੰ ਜ਼ਿਆਦਾ, ਉਹ ਤਾਂ ਚੇਤ ਦੇ ਵਿੱਚ ਹੀ ਹੁੰਦਾ, ਅਪ੍ਰੈਲ ਮਾਰਚ ਦੇ ਵਿੱਚ ਜੇ ਵੀ ਹੁੰਦਾ ਜੀ ਉਦੋਂ ਬਹੁਤ ਤੇ, ਪਰ ਏਕਮ ਤੇ ਬਹੁਤ ਭਰਦਾ ਜੀ।
ਕਹਿੰਦੇ ਬਾਈ ਉਰੇ ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ ਉਰੇ, ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਧੰਨਵਾਦ ਬਾਈ, ਬਹੁਤ ਬਹੁਤ ਵਧੀਆ ਲੱਗਦਾ ਭਾਈਚਾਰੇ ਨੂੰ ਮਿਲ ਕੇ। ਤੁਸੀਂ ਵੀ ਸੰਧੂ ਹੋ?
ਹਾਂਜੀ ਹਾਂਜੀ ਵੀਰੇ।
ਤੁਸੀਂ ਇਕੱਠੇ ਹੋ?
ਹਾਂ, ਇਕੱਠੇ ਹੀ ਵੀਰੇ, ਵਾਲੇ ਪਿੰਡ ਤੋਂ ਆਏ।
ਅੱਛਾ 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 ਬਾਈ, ਤੇ ਉਰੇ ਜਗ੍ਹਾ ਤਾਂ ਹੁਣੀ ਇਹ ਥੋੜੇ ਦਸ ਬਾਰਾਂ ਸਾਲ ਤੋਂ ਜ਼ਿਆਦਾ ਬਣੀ ਆ, ਪਹਿਲਾਂ ਤਾਂ ਇੰਨਾ ਬਣਾਇਆ ਨਹੀਂ ਸੀ ਹਾਲ ਵਗੈਰਾ ਨਾ।
ਇਹ ਨਾ ਵੀਰੇ ਵਾਹਵਾ ਪੰਦਰਾਂ ਸਾਲ ਹੋ ਗਏ, ਉਦੋਂ ਪਹਿਲਾਂ ਘੱਟ ਸੀ, ਹੁਣ ਜਾਣੀ ਜਗ੍ਹਾ ਬਹੁਤ ਸੋਹਣੀ ਬਣ ਗਈ।
ਅੱਛਾ ਜੀ, ਅੱਛਾ ਜੀ, ਬਹੁਤ ਸੋਹਣੀ ਬਣ ਗਈ ਹੈ ਨਾ।
ਹਾਂ, ਮਗਰ ਪਾਰਕਿੰਗ ਉਧਰ, ਇਹ ਲੰਗਰ ਇੱਧਰ ਰਹਿਣ ਵਾਸਤੇ ਆ।
ਅੱਛਾ ਬਾਈ, ਅੱਛਾ ਜੀ, ਵੀ ਉਰੇ ਕਿਤੇ ਬਾਹਰੋਂ ਕੋਈ ਆਉਂਦਾ ਰਾਤ ਕੱਟਣ ਨੂੰ ਵੀ ਉਰੇ ਹੈ?
ਹਾਂ, ਰਾਤ ਕੱਟਣ ਨੂੰ ਇੱਧਰ ਹੈਗਾ ਵੀਰੇ। ਹਾਂ, ਬਣਾਇਆ ਹੋਇਆ ਕਮੇਟੀ ਨੇ, ਬਹੁਤ ਕਮੇਟੀ ਦਾ ਧੰਨਵਾਦ ਕਰਦੇ ਹਾਂ ਅਸੀਂ।
ਹੈਗਾ ਉਰੇ, ਠੀਕ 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 ਆ ਜੀ, ਧੰਨਵਾਦ ਜੀ ਬਹੁਤ ਬਹੁਤ ਗੱਲਬਾਤ ਕਰਨ ਵਾਸਤੇ। ਤੁਸੀਂ ਬਾਈ ਜੀ ਕਿੱਥੋਂ ਆਏ?
ਅਸੀਂ ਹਸਨ ਭੱਟੀ ਤੋਂ ਜੀ, ਫਰੀਦਕੋਟ ਜ਼ਿਲ੍ਹਾ ਜੀ।
ਇਹ ਉਰੀ ਪੈਂਦਾ। ਚੱਲ ਵੇ, ਤੁਸੀਂ ਹਰ ਇੱਕ ਮਨਾਉਂਦੇ ਹੋ ਬਾਈ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਬਾਈ ਉਰੇ ਹਰੇਕ ਜਿਹੜੀ ਸੁੱਖ ਸੁੱਖਦੇ ਆ ਚੜ੍ਹਦੀ ਆ ਬਾਰ,
ਹਾਂਜੀ ਹਾਂਜੀ ਪੂਰੀ ਹੁੰਦੀ ਹੈ ਜੀ।
ਤੁਸੀਂ ਉਰੇ ਮਤਲਬ ਦੇਖੇ ਨੇ ਚਮਤਕਾਰ ਉਰੇ ਵੀ ਵਧੀਆ ਗੱਲਬਾਤ ਹੈ ਨਾ ਬਾਈ?
ਹਾਂਜੀ ਹਾਂਜੀ ਪੂਰੇ ਜੀ। ਹਾਂਜੀ ਹਾਂਜੀ ਹਾਂਜੀ।
ਇਹ ਬਾਈ ਉਰੇ ਇਕੱਲੇ ਸੰਧੂ ਹੀ ਆਉਂਦੇ ਨੇ ਜਾਂ ਸੰਧੂਆਂ ਤੋਂ ਬਿਨਾਂ ਹੋਰ ਵੀ ਆਉਂਦੇ ਨੇ?
ਹੋਰ ਵੀ ਆਉਂਦੇ ਜੀ, ਪਹਿਲਾਂ ਸੰਧੂ ਹੀ ਆਉਂਦੇ ਸੀ, ਜਦੋਂ ਸੁੱਖਾਂ ਪੂਰੀਆਂ ਹੋਣ ਲੱਗ ਗਈਆਂ ਲੋਕਾਂ ਦੀਆਂ, ਫਿਰ ਹੋਰ ਵੀ ਆਉਣ ਲੱਗ ਗਏ।
ਹਾਂ, ਬਾਬਾ ਕਾਲਾ ਮਹਿਰ ਕਹਿੰਦੇ ਬੇੜੇ ਪਾਰ ਕਰਦਾ ਹੈ ਨਾ ਬਾਈ।
ਹਾਂਜੀ ਹਾਂਜੀ।
ਠੀਕ ਆ ਬਾਈ, ਧੰਨਵਾਦ ਗੱਲਬਾਤ ਕਰਨ ਵਾਸਤੇ। ਤਾਂ ਜਿਹੜੇ ਲੋਕ ਨੇ ਉਰੇ ਬਾਈ ਬਹੁਤ ਦੂਰੋਂ ਦੂਰੋਂ ਆਉਂਦੇ ਨੇ। ਤੁਸੀਂ ਕਿੱਥੋਂ ਆਏ?
ਜੋਗੇ ਤੋਂ ਜੀ।
ਜੋਗਾ ਰੱਲਾ।
ਜੋਗਾ ਰੱਲਾ ਜੀ।
ਤੁਸੀਂ ਵੀ ਸੰਧੂ ਹੋ?
ਹਾਂਜੀ।
ਅੱਛਾ, ਤੇ ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਉਰੇ ਆਉਂਦੇ ਨੂੰ?
ਸਾਨੂੰ ਤਾਂ ਦੋ ਕੁ ਸਾਲ ਹੀ ਹੋਏ ਜੀ ਆਉਂਦੇ ਨੂੰ, ਹੁਣ ਹੀ ਪਤਾ ਲੱਗਿਆ ਹੁਣ ਤਾਂ।
ਅੱਛਾ ਦੋ, ਅੱਛਾ ਹੁਣੀ ਪਤਾ ਲੱਗਿਆ।
ਹਾਂ,
ਤੇ ਅੱਛਾ, ਤਾਂ ਹੈਗੇ ਸੰਧੂ ਆ ਪਰ ਪਹਿਲਾਂ ਪਤਾ ਨਹੀਂ ਸੀ। ਕੋਈ ਵੱਡ ਵਡੇਰੇ ਨਹੀਂ ਆਉਂਦੇ ਤੇ ਕੋਈ?
ਪਤਾ ਨਹੀਂ ਸੀ। ਨਾ ਜੀ, ਪਹਿਲਾਂ ਪਤਾ ਨਹੀਂ ਸੀ ਕਿਸੇ ਨੂੰ।
ਇਹ ਆਪਣੇ ਬਹੁਤ ਮੈਂ ਦੇਖਿਆ ਲੋਕਾਂ 'ਚ ਵੀ ਕਿਹੜੇ ਸੰਧੂ ਨੇ ਉਹਨਾਂ ਨੂੰ ਵੀ ਨਹੀਂ ਪਤਾ ਹੈਗਾ ਵੀ ਤੁਹਾਡਾ ਵੱਡ ਵਡੇਰਾ ਜਾਣੀ ਕਿ ਬਾਬਾ ਕਾਲਾ ਮਿਹਰ ਹੈ। ਜਿਵੇਂ ਜਿਵੇਂ ਹੁਣ ਲੋਕਾਂ ਨੂੰ ਪਤਾ ਲੱਗਦਾ ਉਵੇਂ ਉਵੇਂ ਲੋਕ ਆਉਂਦੇ ਨੇ। ਇਹ ਕਿਹੜੇ ਆਪਣੇ ਸੰਧੂ ਦੇ ਸੰਧੂ ਭਾਈਚਾਰਾ ਦੀ ਉਹਨਾਂ ਦੇ ਵੱਡ ਵਡੇਰੇ ਨੇ। ਇਹਨਾਂ ਦਾ ਇਤਿਹਾਸ ਤੁਸੀਂ ਇੰਟਰਨੈਟ ਤੇ ਕੱਢ ਕੇ ਦੇਖਿਓ, ਤੁਹਾਨੂੰ ਸਾਰਾ ਇਤਿਹਾਸ ਪਤਾ ਲੱਗ ਜੂ, ਕਿਉਂਕਿ ਆਪਦੀਆਂ ਜੜ੍ਹਾਂ ਦੇ ਨਾਲ ਤੁਹਾਨੂੰ ਜੁੜ ਕੇ ਰਹਿਣਾ ਚਾਹੀਦਾ। ਆਪਦੇ ਵੱਡ ਵਡੇਰੇ ਨੇ ਕਿਹੜੇ, ਉਹਨਾਂ ਦੀ ਮੰਨਤਾ ਤੁਹਾਨੂੰ ਜ਼ਰੂਰ ਕਰਨੀ ਚਾਹੀਦੀ ਹੈ। ਕਿਉਂ ਬਾਈ?
ਅਸੀਂ ਕਰਦੇ ਹਾਂ ਜੀ ਮੰਨਤਾ ਜੀ ਪੂਰੀ।
ਅੱਛਾ
ਅਸੀਂ ਦਾ/ਰੂ ਦੀ ਕੱਢ ਕੇ ਬੋਤਲ ਮੱਥਾ ਟੇਕਦੇ ਹਾਂ ਜੀ।
ਅੱਛਾ, ਠੀਕ
ਹਾਂ, ਸਾਨੂੰ ਹੁਣ ਪਤਾ ਲੱਗਿਆ ਜੀ, ਪਹਿਲਾਂ ਪਤਾ ਨਹੀਂ ਸੀਗਾ।
ਠੀਕ ਆ ਬਾਈ, ਧੰਨਵਾਦ ਬਾਈ ਗੱਲਬਾਤ ਕਰਨ ਵਾਸਤੇ। ਤੇ ਆ ਆਪਣਾ ਇੱਧਰ ਭਾਈਚਾਰਾ ਬੈਠਾ ਆਪਣਾ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਠੀਕ ਹੋ ਭਾਜੀ? ਅੱਛਾ ਬਾਈ ਜੀ, ਤੁਸੀਂ ਵੀ ਸਾਰੀ ਸੰਧੂ ਹੋ?
ਹਾਂਜੀ, ਇਹ ਅੱਜ ਸਾਡੇ ਪਿੰਡ ਦਾ ਲੰਗਰ ਹੈ ਇੱਥੇ ਤਲਵੰਡੀ ਮਲਕ ਦਾ।
ਅੱਛਾ ਬਾਈ, ਅੱਛਾ ਬਾਈ, ਤਲਵੰਡੀ ਮਲਕ।
ਹਾਂ, ਸਾਨੂੰ ਸੱਤ ਅੱਠ ਸਾਲ ਬਾਅਦ, ਤਲਵੰਡੀ ਮਲਕ, ਜ਼ਿਲ੍ਹਾ ਪਟਿਆਲਾ, ਤਹਿਸੀਲ ਸਮਾਣਾ, ਸਾਨੂੰ ਸੱਤ ਅੱਠ ਸਾਲ ਬਾਅਦ ਲੰਗਰ ਮਿਲਿਆ ਬਹੁਤ।
ਅੱਛਾ ਬਾਈ, ਅੱਛਾ ਜੀ, ਅੱਛਾ ਜੀ।
ਹਾਂ।
ਬਾਈ ਲੰਗਰ ਮਿਲਿਆ, ਥੋੜਾ ਦੱਸੋ ਵੀ ਕਿਵੇਂ ਆ, ਕੀ ਕਰਨਾ ਪੈਂਦਾ, ਕਿਵੇਂ ਲੰਗਰ ਕੀ ਕਾਹਦਾ ਲਾਉਣਾ ਪੈਂਦਾ?
ਰਸ਼ ਬਹੁਤ, ਮਤਲਬ ਕਿ
ਮੈਨੂੰ ਮਾੜਾ ਇੱਧਰ ਆਉਣ ਦਾ, ਮੈਂ ਡਿਟੇਲ 'ਚ ਦੱਸਦਾ ਕਿਹੜੇ ਲੋਕਾਂ ਤੋਂ ਕਰ ਵੀਡੀਓ ਪਹੁੰਚੂਗੀ, ਕਿਉਂਕਿ ਜਾਣਕਾਰੀਆਂ ਬਹੁਤ ਘੱਟ। ਮੈਂ ਬਾਈ ਅਸਲ ਦੇ ਵਿੱਚ ਤਾਂ ਜਾਣਨਾ ਚਾਹ ਰਿਹਾ ਕਿਹੜਾ ਆਪਣਾ ਸੰਧੂ ਭਾਈਚਾਰਾ, ਉਹਨਾਂ ਕੋਲੇ ਨਾ ਜਾਣਕਾਰੀਆਂ ਬਹੁਤ ਘੱਟ ਨੇ ਵੀ ਸਾਡਾ ਵੱਡ ਵਡੇਰਾ, ਮਤਲਬ ਹੁਣ ਤਾਂ ਪਤਾ ਲੱਗੀ ਜਾਂਦਾ ਜਿਵੇਂ ਜਿਵੇਂ ਇੰਟਰਨੈਟ ਦਾ ਟਾਈਮ ਆ। ਥੋੜਾ ਸਮਝਾਓ ਗੱਲ ਇਹ।
ਇਹ ਲੰਗਰ ਲਈ ਤਾਂ ਵੀਰ ਜੀ ਐਂ ਦੀ ਗੱਲ ਏ,
ਉਹ ਅੱਗੇ ਨੂੰ ਆ ਜਾਓ ਤੁਸੀਂ, ਪਰਲੇ ਪਾਸੇ ਨੂੰ ਆ ਜਾਓ। ਹਾਂਜੀ,
ਲੰਗਰ ਲਈ ਤੇ ਵੀ ਪਹਿਲਾਂ ਕਮੇਟੀ ਦੇ ਨਾਲ ਸੰਪਰਕ ਕਰਨਾ ਪੈਂਦਾ ਵੀ ਸਾਡੇ ਪਿੰਡ ਇੱਥੇ ਸਾਡੇ ਜਿਹੜੇ ਵੱਡੇ ਵਡੇਰੇ ਨੇ ਬੜੇ ਟਾਈਮਾਂ ਤੋਂ ਆਉਂਦੇ ਨੇ, ਬੜੇ ਸਾਲਾਂ ਤੋਂ, ਜਦੋਂ ਅਸੀਂ ਛੋਟੇ ਹੁੰਦੇ ਹਾਂ। ਸਾਨੂੰ ਵੀ ਚਲੋ ਹੌਲੀ ਹੌਲੀ ਪਤਾ ਲੱਗਣ ਲੱਗਿਆ, ਵਾਰੀ ਸਿਰ ਵਾਰੀ ਆਉਣ ਲੱਗੇ। ਲੰਗਰ ਦਾ ਐਂ ਵੀ ਜੇ ਇੱਥੇ ਆਪਾਂ ਲੰਗਰ ਲੈਣਾ, ਕਮੇਟੀ ਨਾਲ ਗੱਲ ਕਰਕੇ ਡੇਟ ਮਿਲਦੀ ਹੈ। ਇਹ ਡੇਟ ਤੁਹਾਨੂੰ ਦੋ ਸਾਲਾਂ ਬਾਅਦ, ਤਿੰਨ ਸਾਲਾਂ ਬਾਅਦ ਵੀ ਹੈ।
ਇੰਨਾ ਲੰਬਾ ਚੱਲਦਾ ਬਾਈ ਕੰਮ?
ਹਾਂਜੀ ਹਾਂ, ਇੰਨਾ ਲੰਮਾ ਚੱਲਦਾ ਜੀ।
ਵਾਰੀ ਆਈ ਹੈ ਜੀ,
ਸਾਡੀ
ਛੇ ਸਾਲ।
ਛੇ ਸਾਲ ਬਾਅਦ।
ਛੇ ਸਾਲ ਬਾਅਦ ਵਾਰੀ ਆਈ ਹੈ ਲੰਗਰਾਂ ਦੀ,
ਹਾਂਜੀ,
ਲੰਗ
ਜਦੋਂ ਤੋਂ ਅਸੀਂ ਆ ਨਵੀਂ ਪੀੜ੍ਹੀ ਆਉਣ ਲੱਗੇ ਹਾਂ ਇੱਥੇ। ਹਾਂਜੀ,
ਲੰਗਰ ਦੇ ਵਿੱਚ ਬਾਈ ਕੀ ਕਾਹਦਾ ਲਾਉਣੇ ਲੰਗਰ ਉਰੇ?
ਲੰਗਰ ਆਪਣਾ ਜਿਹੜਾ ਗੁਰੂ ਘਰਾਂ ਵਿੱਚ ਹੁੰਦਾ, ਬਾਕੀ ਸ਼ਰਧਾ ਹੈ ਜੀ, ਪ੍ਰਸ਼ਾਦਾ ਪਾਣੀ, ਖੀਰ।
ਪ੍ਰਸ਼ਾਦਾ ਪਾਣੀ ਜੋ ਵੀ ਆ ਏਕਮ ਵਾਲੇ ਦਿਨ।
ਹਾਂਜੀ ਹਾਂ, ਏਕਮ ਵਾਲੇ ਦਿਨ।
ਅੱਛਾ ਬਾਈ, ਤੇ
ਹਾਂਜੀ ਹਾਂ,
ਆਉਂਦੇ ਅਸੀਂ ਹਰੇਕ ਸਾਲ ਹੀ ਆ ਜੀ ਇੱਥੇ, ਜਿਹੜੀ ਵੱਡੀ ਏਕਮ ਹੁੰਦੀ ਹੈ ਅਪ੍ਰੈਲ
ਅੱਛਾ ਜੀ,
ਵੱਡੀ ਏਕਮ।
ਮਾਰਚ ਦੇ ਵਿੱਚ।
ਅੱਛਾ ਜੀ,
ਤੇ ਪਰ ਐਂ ਲਾ ਲਓ ਵੀ ਲੰਗਰ ਦਾ ਸਾਨੂੰ ਜਿਹੜੀ ਸਾਡਾ ਸਮਾਂ ਲੱਗਿਆ ਉਹ ਛੇ ਸਾਲ ਬਾਅਦ ਲੱਗਿਆ, ਪਰ ਆਉਂਦੇ ਅਸੀਂ ਹਰੇਕ ਸਾਲ ਹੀ ਆ ਇੱਥੇ।
ਅੱਛਾ ਦਿਨ ਕਿਹੜੇ ਕਿਹੜੇ ਹੁੰਦੇ ਨੇ? ਇੱਕ ਤਾਂ ਮਹੀਨੇ ਦੇ ਵਿੱਚ ਏਕਮ ਹੁੰਦਾ ਮੇਰੇ ਖਿਆਲ 'ਚ ਜੀ, ਤੇ
ਹਾਂਜੀ ਹਾਂ, ਮੱਸਿਆ ਤੋਂ ਅਗਲੇ।
ਇੱਥੇ ਮੱਸਿਆ ਦੀ ਏਕਮ ਜ਼ਿਆਦਾ ਭਰਦੀ ਹੈ ਜੀ ਇੱਥੇ, ਮੱਸਿਆ ਦੀ ਏਕਮ ਉਹ ਜ਼ਿਆਦਾ ਭਰਦੀ, ਉਹਦੀ ਮੰਨਤਾ ਜ਼ਿਆਦਾ ਹੈ ਜੀ।
ਮੱਸਿਆ। ਅੱਛਾ ਜੀ, ਵੈਸੇ ਸਾਲ ਦੇ ਵਿੱਚ ਵੱਡਾ ਦਿਨ ਕਿਹੜਾ, ਸਭ ਤੋਂ ਵੱਡਾ ਦਿਨ ਉਹ ਕਿਹੜਾ ਹੁੰਦਾ?
ਸਭ ਤੋਂ ਵੱਡਾ ਮਾਰਚ ਦੇ ਐਂਡ 'ਚ ਤੀਹ, ਇਕੱਤੀ ਤੇ ਅਪ੍ਰੈਲ ਇੱਕ ਵੀ ਹੋ ਸਕਦੀ ਹੈ ਵੀ, ਜਦੋਂ ਵੀ ਉਦੋਂ ਵੀ ਡੇਟ ਆਪਣੇ ਕੈਲੰਡਰ ਦੇ ਹਿਸਾਬ ਨਾਲ ਮੱਸਿਆ ਆਉਂਦੀ ਹੈ ਉਦੋਂ ਏਕਮ ਦੀ ਵੀ, ਉਹ ਸਭ ਤੋਂ ਵੱਡਾ ਮੇਲਾ ਭਰਦਾ ਉਦੋਂ ਇੱਥੇ ਜੀ।
ਅੱਛਾ ਜੀ,
ਹਾਂਜੀ,
ਤੇ ਜੇ ਤੁਸੀਂ ਨੇ ਆਉਣਾ ਹੋਵੇ, ਤੁਸੀਂ ਇੰਟਰਨੈਟ ਦੇ ਉੱਪਰ ਹੁਣ ਤਾਂ ਬਹੁਤ ਸਾਰੀਆਂ ਤੁਹਾਨੂੰ ਵੀਡੀਓ ਮਿਲ ਜਾਣਗੀਆਂ। ਅੱਛਾ ਇੱਕ ਐਂ ਦੱਸੋ ਬਾਈ, ਇਹ ਲੋਕੇਸ਼ਨ ਆ ਜਿਹੜੀ, ਜਦੋਂ ਬੰਦਾ ਆਵੇ, ਕਿਤੋਂ ਵੀ ਆਵੇ, ਕਿਵੇਂ ਆਵੇ, ਥੋੜਾ ਸਮਝਾਓ ਮਾੜਾ ਜਿਹਾ।
ਇਹ ਆਪਣਾ ਮੇਨ ਜਿਹੜਾ ਜ਼ਿਲ੍ਹਾ ਫਰੀਦਕੋਟ ਜੀ, ਸ਼ਹਿਰ ਕੋਟਕਪੂਰਾ, ਤੇ ਜਿਹੜੀ ਇਹ ਜਗ੍ਹਾ ਆਪਾਂ ਬੈਠੇ ਆ ਇਹ ਬੀਰ ਸ਼ੇਖਾਂ ਵਾਲਾ।
ਬੀੜ ਸਿੱਖਾਂ ਵਾਲਾ, ਸਿੱਖਾਂ ਵਾਲਾ ਬੀੜ ਕਹਿ ਦਿੰਦੇ ਨੇ ਇਹ।
ਹਾਂ ਹਾਂ, ਸਿੱਖਾਂ ਵਾਲਾ।
ਤੁਸੀਂ ਇੰਟਰਨੈਟ ਤੇ ਭਰੋਗੇ ਲੋਕੇਸ਼ਨ ਆ ਜਾਊਗੀ।
ਹਾਂਜੀ ਹਾਂ ਹਾਂ, ਬੀਰ ਸਿੱਖਾਂ ਵਾਲਾ।
ਬਾਕੀ ਬਾਈ ਹੋਰੀ ਆਪਣਾ ਇੱਥੇ ਦੇਖੋ ਤੁਸੀਂ ਹੰਡਰਡ ਪਾਈਪਰ ਚੱਲੀ ਜਾਂਦਾ ਉਰੇ, ਕੋਈ ਉਹ ਨਹੀਂ ਹੈਗਾ ਬਾਈ, ਆਰਾਮ ਨਾਲ।
ਬਾਈ ਇੱਕ ਗੱਲ ਹੋਰ ਹੈ ਜੀ ਇੱਥੇ, ਚਲੋ ਵੀ ਜਿੰਨੀ ਮਰਜ਼ੀ ਇੱਥੇ ਤੁਸੀਂ ਆਪਣਾ ਵੀ ਪ੍ਰਸ਼ਾਦ ਲੈ ਸਕਦੇ ਹੋ, ਪਰ ਇਹ ਨਹੀਂ ਹੈ ਕਿ ਵੀ ਤੁਸੀਂ ਵੀ ਹੈਂਗਓਵਰ ਜਾਂ ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜੀ ਹੋ ਜਾਵੇ ਜਾਂ ਵੀ ਆਪਾਂ ਵੀ ਓਟ ਹੋ ਜਾਈਏ ਵੀ।
ਐ ਨਹੀਂ ਕੋਈ।
ਹਾਂਜੀ ਹਾਂ, ਵੀ ਉਹ ਚੀਜ਼ ਨਹੀਂ ਹੈਗੀ, ਜੋ ਮਰਜ਼ੀ ਹੈ ਵੀ ਜੋ ਇੱਥੇ ਆ ਉਹ ਨੋਰਮਲ ਹੀ ਹੈ।
ਜੀ। ਜਦੋਂ ਬਾਬੇ ਦੀ ਹੱਦ ਟੱਪ ਗਏ ਫਿਰ ਕੋਈ ਗਰੰਟੀ ਨਹੀਂ, ਪਰ ਬਾਬੇ ਦੀ ਇੱਥੇ ਇੰਨੀ ਕਿਰਪਾ ਹੈ, ਮਤਲਬ ਕਿ ਦੇਖੋ ਹਰੇਕ ਚੀਜ਼ ਦੀ ਲਿਮਿਟ ਤਾਂ ਹੁੰਦੀ ਹੈ, ਪਰ ਤੁਸੀਂ ਤੁਸੀਂ ਨਜਾਇਜ਼ ਹੀ ਕਰ ਦੋ ਉਹ ਗੱਲ ਵੱਖਰੀ ਹੈ, ਪਰ ਇੱਕ ਆਪਾਂ ਨਾਰਮਲ ਰੂਟੀਨ ਦੀ ਗੱਲ ਕਰੀਏ।
ਹਾਂ, ਡਿੱਗਦਾ ਨਹੀਂ ਬੰਦਾ ਉਰੇ।
ਨਹੀਂ ਜੀ ਨਹੀਂ,
ਜਿਹੜਾ ਆਪਾਂ ਨੋਰਮਲ ਇਨਸਾਨ ਦੀ ਪੀਣੀ ਹੈ, ਉਹ ਹਿਸਾਬ ਨਾਲ ਆਪਾਂ ਜੇ ਇੱਕ ਦੋ ਉੱਤੇ ਵੀ ਹੋ ਜਾਣਾ ਵੀ ਉਹ ਨੋਰਮਲ ਹੀ ਰਹੇਗਾ, ਵੀ ਐ ਨਹੀਂ ਹੈਗਾ ਵੀ।
ਬਾਈ ਤੁਸੀਂ ਕੈ ਬੋਤਲਾਂ ਪੀ ਕੇ ਸਵੇਰ ਦੀਆਂ ਹੰਡਰਡ ਪਾਈਪਰ ਦੀਆਂ?
ਸਾਨੂੰ ਹਜੇ ਇੱਥੇ ਆਏ ਨੂੰ ਘੰਟਾ ਹੋਇਆ ਜੀ, ਸਾਡੀ ਪਹਿਲੀ ਹੋਈ ਹੈ ਵੀ ਅਸੀਂ ਇੰਨੇ ਉਹ ਨਹੀਂ ਹੈਗੇ ਵੀ ਪੱਕ ਨਹੀਂ ਜੀ, ਅਸੀਂ ਪੱਕੇ ਉਹ ਨਹੀਂ ਹੈਗੇ, ਅਸੀਂ ਵੀ ਓਕੇਜਨਲੀ ਵਾਲੇ ਆ,
ਹਾਂ, ਚੱਲ ਚੱਲੂ ਸ਼ਾਮ ਤੱਕ ਚੱਲੂ ਕੰਮ।
ਵਾਲੇ ਆ ਜੀ, ਕਦੇ ਕਦੇ ਵਾਲੇ ਆ, ਕਦੇ ਕਦੇ ਵਾਲੇ ਆ।
ਓਕੇਜਨਲੀ ਵਾਲੇ ਆ। ਹਾਂ
ਠੀਕ ਆ ਬਾਈ, ਨਹੀਂ ਚਲੋ ਠੀਕ ਠੀਕ ਆ ਬਾਈ, ਬਹੁਤ ਵਧੀਆ।
ਸਾਡੇ ਅੱਜ ਲੰਗਰ ਸੀ ਪਿੰਡ ਦਾ, ਚਲੋ ਆ ਗਏ ਜੀ ਤਾਂ ਕਰਕੇ। ਹਾਂ।
ਚਲੋ ਕੋਈ ਗੱਲ ਨਹੀਂ ਉਰੇ, ਕਿਉਂਕਿ ਚੜ੍ਹਦੀ ਆ ਬਾਬੇ ਦੇ ਨਾ ਜੋ ਸ਼ਰਾਬ ਆ ਉਰੇ।
ਹਾਂਜੀ ਹਾਂ।
ਤੇ ਤੂੰ ਲਣਦਾਰ ਕਿੱਥੋਂ ਆਇਆ?
ਮੇਰਾ ਤਲਵੰਡੀ ਸਾਬੋ ਕੋਲੋਂ।
ਤਲਵੰਡੀ ਸਾਬੋ ਤੋਂ ਆਇਆ ਤੂੰ। ਹਰ ਹਰ ਇੱਕ ਮਨਾਉਣਾ?
ਹਰ ਇੱਕ ਆਉਂਦੇ ਆ, ਛੇ ਪੀੜ੍ਹੀ ਹੋ ਗਈ।
ਅੱਛਾ, ਛੇ ਪੀੜ੍ਹੀਆਂ ਤੋਂ ਲਗਾਤਾਰ।
ਹਾਂ, ਲਗਾਤਾਰ ਆਉਂਦੇ ਆ।
ਕਿਆ ਬਾਤ ਆ, ਬਹੁਤ ਵਧੀਆ ਗੱਲ ਆ। ਨਹੀਂ ਆਪਣੇ ਕਿਹੜੇ ਸੰਧੂ ਹੋ ਤੁਸੀਂ ਵੀ?
ਸੰਧੂ ਸੰਧੂ ਖਾ ਸੰਧੂ।
ਹਾਂ, ਸੰਧੂ ਵਾਲਾ ਮੈਂ ਦੇਖਿਆ ਐਵੇਂ ਆ ਵੀ ਕਿਹੜੇ ਸੰਧੂ ਨੇ ਵਿੱਚ ਵਿੱਚ ਸੰਧੂ ਨੂੰ ਪਤੀ ਨਹੀਂ ਹੈਗਾ ਵੀ ਸਾਡਾ ਵੱਡ ਵਡੇਰਾ ਉਰੇ ਵੀ ਬੈਠਿਆ ਜਾਣੀ ਕਿ।
ਨਹੀਂ, ਜਿਹੜੇ ਆ ਹੁਣ ਇੱਥੇ ਮਰਾਸੀ ਪੂਜਾ ਕਰ ਰਹੇ ਆ, ਇਹਨਾਂ ਦੇ ਪਿਓ ਦਾਦੇ ਪੜਦਾਦੇ ਸਾਡੇ ਜਾਂਦੇ ਰਹੇ ਆ, ਅੱਜ ਵੀ ਜਾਂਦੇ ਆ।
ਹਾਂ, ਜਾਂਦੇ ਆ। ਅੱਛਾ ਜੀ,
ਹਾਂ, ਅਸੀਂ ਉਹਨਾਂ ਨੂੰ ਦੇਖਿਆ ਵਾ।
ਦੇਖਿਆ। ਠੀਕ ਆ ਬਾਈ। ਤੇ ਆ ਜਾਓ ਹੁਣ ਅੱਗੇ ਆ ਜਾਓ ਤੁਸੀਂ। ਤੁਸੀਂ ਕਿੱਥੋਂ ਆਏ ਜੀ?
ਸਿੱਖਾਂ ਵਾਲਾ ਤੋਂ ਜੀ।
ਪੂਰੀਆਂ ਲੋਕਲ ਹੀ ਹੋ?
ਹੈ?
ਸਿੱਖਾਂ ਵਾਲਾ ਗਿਆ?
ਹਾਂ, ਸਿੱਖਾਂ ਵਾਲਾ ਜੀ।
ਅੱਛਾ, ਤੁਸੀਂ ਵੀ ਮੱਥਾ ਟੇਕਣ ਆਏ ਤੇ?
ਨਹੀਂ, ਇਹ ਤਾਂ ਮੱਥਾ ਟੇਕਣੇ ਸਮਝ ਲੱਗ ਸਾਡਾ ਪਿੰਡ ਨੇੜੇ ਹੀ ਹੈ ਜੀ ਇੱਥੇ।
ਅੱਛਾ, ਨੇੜੇ ਹੀ ਆ ਤੁਹਾਡਾ ਪਿੰਡ ਦਾ। ਤੁਸੀਂ ਬਜ਼ੁਰਗ ਕਿੱਥੋਂ ਆਏ ਹੋ?
ਜਗਾਰਾਮ ਤੀਰਥ,
ਇਹ ਕਿਹੜਾ ਜ਼ਿਲ੍ਹਾ?
ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ। ਹਰ ਇੱਕ ਨੂੰ ਆਉਂਦੇ ਹੋ?
ਇੱਕ ਅੱਧੀ ਕੈਂਸਲ ਹੋ ਜਾਂਦੀ, ਨਹੀਂ ਲੱਗਾ ਹੁਣ।
ਹੈਂ, ਬਹੁਤ। ਹੁਣ ਤਾਂ ਪਹਿਲਾਂ ਸੰਧੂ ਆਉਂਦੇ ਤੇ ਇਕੱਲੇ, ਹੁਣ ਤਾਂ ਬਹੁਤ ਹੋਰ ਗੋਤਾਂ ਵਾਲੇ ਵੀ ਆਉਣ ਲੱਗ ਗਏ, ਦੂਰੋਂ ਦੂਰੋਂ ਆਉਣ ਲੱਗ ਗਏ, ਕਿਉਂਕਿ ਕਹਿੰਦੇ ਇੱਥੇ ਵੀ ਸੁੱਖਾਂ ਪੂਰੀਆਂ ਹੁੰਦੀਆਂ ਨੇ।
ਮੈਂ ਤਾਂ ਸੰਧੂ ਹਾਂ ਜੀ ਪਹਿਲਾਂ ਤੋਂ।
ਤੁਸੀਂ ਤਾਂ ਸੰਧੂ ਹੋ ਮੈਨੂੰ ਪਤਾ।
ਹਾਂ।
ਤੇ ਹੋਰ ਇੱਧਰ ਬੈਠੇ ਨੇ ਬਾਈ ਹੋਰੀ, ਬਾਈ ਹੋਰੀ ਵੀ ਸੁੱਖ ਉਰੇ ਮਤਲਬ ਲਾਉਣ ਆਏ ਹੋਏ ਨੇ। ਇੱਧਰ ਨੇ ਕਿਹੜੇ? ਇੱਧਰ ਮੀਰ ਆਲਮ ਬੈਠੇ ਨੇ। ਇਹ ਆ ਨੇ ਕਿਹੜੇ ਇੱਧਰ? ਇੱਧਰਲੇ ਪਾਸੇ ਮੀਰ ਆਲਮ ਨੇ, ਬੇਬੇ ਹੋਰੀਆਂ ਬੈਠੀਆਂ ਨੇ। ਬੇਬੇ, ਤੁਹਾਡੀ ਉਮਰ ਕਿੰਨੀ ਹੋ ਗਈ? ਹੋ ਗਈ ਹੋਣੀ ਅੱਸੀ ਸਾਲ।
ਅਸੀਂ ਹਾਂ।
ਅੱਛਾ, ਤੁਸੀਂ ਮੀਰ ਆਲਮ ਹੋ। ਤੁਸੀਂ ਬਾਬੇ ਕਾਲੇ ਮਿਹਰ ਦੇ ਕਿੰਨੇ ਸਾਲ ਤੋਂ ਆਉਂਦੇ ਹੋ?
ਮੁੱਦਤਾਂ ਹੀ ਹੋ ਗਈਆਂ ਪੁੱਤ।
ਮੁੱਦਤ ਹੀ ਹੋ ਗਈਆਂ। ਤੁਹਾਡੇ ਘਰ ਦੇ ਵੀ ਆਉਂਦੇ ਹੁੰਦੇ ਤੇ?
ਹਾਂ, ਜਿਹੜੀ ਵੱਡ ਵਡੇਰੇ, ਵੱਡਾ ਮੇਰਾ ਸਹੁਰਾ ਆਉਂਦਾ ਸੀ, ਸੱਸ ਆਉਂਦੀ ਸੀ, ਮਗਰੋਂ ਅਸੀਂ ਆਉਣ ਲੱਗ ਗਏ, ਹੁਣ ਬੱਚੇ ਆਉਂਦੇ ਆ, ਮੈਂ ਵੀ ਆਉਣੀ।
ਹਾਂ ਹਾਂ। ਉਰੇ ਬੇਬੇ ਕੀ ਕੁਛ ਤੁਹਾਨੂੰ ਦੇ ਜਾਂਦੇ ਲੋਕ? ਕੱਪੜਾ ਲੀੜਾ ਦੇ ਜਾਂਦੇ ਨੇ ਉਰੇ?
ਹਾਂ ਹਾਂ ਹਾਂ।
ਕਿਵੇਂ ਲੋਕ ਸ਼ਰਾਬ ਚਾੜਨ ਆਉਂਦੇ ਨੇ?
ਅੱਛਾ ਵੀ ਚੜਾਉਂਦੇ ਆ, ਛਾਪਾਂ ਪਾਉਂਦੇ ਆ, ਟੂਮਾਂ ਪਾਉਂਦੇ ਆ, ਹੋਰ ਝੋਟੀਆਂ ਦਿੰਦੇ ਆ, ਬੱਕਰੇ ਚੜਾਉਂਦੇ ਆ,
ਹਾਂ ਹਾਂ ਹਾਂ। ਅੱਛਾ, ਉਰੋਂ ਮੇਰੀ ਗੱਲ ਸੁਣੋ, ਕਿਵੇਂ ਕੋਈ ਸ਼ਰਾਬ ਚਾੜਨ ਆਉਂਦਾ ਉਰੇ ਦੇ ਜਾਂਦੇ, ਇਹ ਇੱਥੇ ਤੁਹਾਨੂੰ ਦੇ ਜਾਂਦੇ, ਤੁਸੀਂ ਕੀ ਕਰਦੇ ਹੋ ਇਹਦਾ?
ਸਾਰਾ ਕੁਝ ਚੜਦਾ। ਸਾਨੂੰ ਪੂਜਾ ਪਾਠ ਹੀ ਆਉਂਦੇ, ਅਸੀਂ ਕੀ ਕਰਨਾ?
ਅੱਛਾ,
ਪੀ ਖਾ ਲੈਂਦੇ, ਫਿਰ ਵੱਧ ਵੱਧ ਹੋਵੇ ਵੇਚ ਲੈਂਦੇ।
ਤੁਹਾਡੇ ਕੋਲ ਤਾਂ ਦਾਰੂ ਖਾਸੀ ਇਕੱਠੀ ਹੋ ਜਾਂਦੀ ਹੈ, ਫਿਰ ਬਾਹਰ ਵੇਚ ਬੂਚ ਦਿੰਦੇ ਹੋ।
ਹਾਂ ਹਾਂ, ਖਾ ਨਾ ਬਾਹਰ ਨਹੀਂ, ਇੱਥੇ ਹੀ ਲੈ ਜੇ ਮਰਜ਼ੀ ਕਰਕੇ ਸਾਨੂੰ ਚੜਾਉਂਦੇ ਆ।
ਉਹ ਤਾਂ ਤੁਸੀਂ ਜੋ ਮਰਜ਼ੀ ਕਰੋ, ਤੁਹਾਨੂੰ ਚੜਾ ਦਿੰਦੇ, ਜੋ ਮਰਜ਼ੀ ਕਰੋ।
ਜੇ ਸਾਨੂੰ ਦੇ ਗਏ ਅਸੀਂ ਵੇਚੀਏ ਵੱਟੀਏ।
ਤੁਸੀਂ ਵੀ ਸੰਧੂ ਹੋ ਬੇਬੇ?
ਹਾਂ, ਸੰਧੂਆਂ ਦੇ ਦਾਦੇ ਆ।
ਅੱਛਾ,
ਸੰਧੂ ਹੀ ਆ ਸਾਡਾ ਗੋਤ।
ਤੁਹਾਡਾ ਗੋਤ ਵੀ ਸੰਧੂ ਆ?
ਹਾਂ ਹਾਂ ਹਾਂ, ਸਾਡਾ ਚੁੰਬੜ ਹੈ।
ਅੱਛਾ, ਚੁੰਬੜਾ ਸੰਧੂਆਂ ਦੇ ਮਰਾਸੀ ਹੋ।
ਚੁੰਬੜ ਸੰਧੂਆਂ ਦੇ ਮਰਾਸੀ ਆ ਅਸੀਂ। ਹਾਂ
ਲੈ ਫਿਰ ਮੈਂ ਵੀ ਸੰਧੂ ਆ ਫਿਰ, ਆ ਫੜ ਸੌ ਦਾ ਨੋਟ।
ਹਾਂ
ਠੀਕ ਆ, ਚੰਗਾ ਫਿਰ, ਓਕੇ, ਆਸ਼ੀਰਵਾਦ ਦੇ ਆਇਆ ਕਰੂੰਗਾ ਮੈਂ, ਠੀਕ ਆ, ਹਰ ਏਕਮ ਨੂੰ।
ਹਾਂ, ਜੈ ਬਾਬਾ ਰਾਜੀ ਰੱਖੇ ਤੈਨੂੰ।
ਚੰਗਾ। ਇਹ ਬਾਈ ਬੇਬੇ ਆ ਸਾਡੀ। ਤੇ ਹੁਣ ਅੱਗੇ ਗੱਲ ਕਰਦੇ ਆ ਹੋਰ। ਹੈ
ਲੈ ਕੇ ਆਇਆ ਇੱਥੇ ਦੋ।
ਪੇਟੀਆਂ? ਹਾਂ, ਫਿਰ ਮੈਨੂੰ ਪਤਾ ਨਹੀਂ ਸੀ, ਅਗਲੀ ਵਾਰ ਆਉਂ ਤੇਰੇ ਲਵੇ।
ਆਹੋ, ਤੂੰ ਲੈ ਕੇ ਨਹੀਂ ਆਇਆ?
ਠੀਕ ਆ। ਕਿੱਥੇ ਆ? ਸਤਿ ਸ਼੍ਰੀ ਅਕਾਲ ਬਜ਼ੁਰਗੋ, ਠੀਕ ਹੋ?
ਹਾਂ ਹਾਂ, ਠੀਕ ਆ।
ਤੁਸੀਂ ਵੀ ਸੰਧੂ ਹੋ?
ਨਹੀਂ, ਮੈਂ ਗਿੱਲ ਆ ਜੀ।
ਗਿੱਲ। ਤੁਸੀਂ ਵੀ ਆਉਂਦੇ ਹੋ ਉਰੇ?
ਹਾਂ, ਮੈਂ ਤਾਂ ਇੱਥੇ ਡਿਊਟੀ ਕਰਦਾ ਜੀ।
ਕਦ ਡਿਊਟੀ ਕਿਵੇਂ ਉਰੇ ਸੇਵਾ?
ਮੈਂ ਗਨਮੈਨ ਦੀ ਡਿਊਟੀ ਆ ਮੇਰੀ, ਰਾਤ ਦੀ ਡਿਊਟੀ ਆ।
ਉਰੇ ਗਨਮੈਨ ਦੀ।
ਹਾਂ, ਤੇ ਏਕਮ ਵਾਲੇ ਦਿਨ ਅਸੀਂ ਦਿਨ ਰਾਤ ਹੀ ਹੁੰਦੇ ਆ।
ਅੱਛਾ, ਇਹ ਖੁੰਡਾ ਫਿਰ
ਤੇ ਖੁੰਡਾ ਤਾਂ ਬੈ ਦਿਨੇ ਇਹ ਰੱਖੀਦਾ।
ਖੁੰਡਾ ਰੱਖਦੇ ਲਵੇ।
ਹਾਂ ਜੀ ਹਾਂ।
ਠੀਕ ਆ। ਤੇ ਉਰੇ ਕਿੰਨੇ ਕੁ ਲੋਕ ਆਉਂਦੇ ਨੇ ਡੇਲੀ?
ਡੇਲੀ ਤਾਂ ਸੰਗਤ ਤੁਰੀ ਆਉਂਦੀ ਆ ਥੋੜੀ ਬਹੁਤੀ।
ਏਕਮ ਨੂੰ ਆਉਂਦੇ ਨੇ ਲੋਕ ਬਾਹਲੇ,
ਹਾਂ, ਐਤਵਾਰ ਤੇ ਏਕਮ ਨੂੰ।
ਐਤਵਾਰ ਨੂੰ ਵੀ ਪੂਰੇ ਆਉਂਦੇ ਨੇ।
ਐਤਵਾਰ ਵੀ ਬਹੁਤ ਆਉਂਦੀ ਸੰਗਤ।
ਅੱਛਾ, ਇਧਰ ਬਾਪੂ ਚੱਕੀ ਫਿਰਦਾ ਖੁੰਡਾ।
ਹਾਂਜੀ।
ਤੁਸੀਂ ਵੀ ਸੰਧੂ ਹੋ?
ਨਹੀਂ ਜੀ, ਮੈਂ ਗਿੱਲ ਆ, ਪਰ ਮੇਰੀ ਹਾਂਜੀ ਸਾਡੀ ਮੇਰੀ ਵੀਡੀਓ ਆਈ ਆ ਪਹਿਲਾਂ ਵੀ।
ਇਹ ਵੀ ਗਿੱਲ ਨੇ, ਹੈਨਾ? ਮੈਂ ਹੀ ਪਾਈ ਦੀ ਤੇਰੀ ਵੀਡੀਓ, ਮੈਂ ਪਹਿਚਾਣ ਲਿਆ ਉੱਥੇ ਬੈਠੇ ਦੀ, ਹੈਨਾ?
ਹਾਂਜੀ ਹਾਂਜੀ ਹਾਂਜੀ
ਤੈਂ ਕਦੋਂ ਇਤਿਹਾਸ ਦੱਸਿਆ ਦੀ? ਹਾਂ, ਮੈਂ ਹੀ ਪਾਈ ਦੀ ਤੇਰੀ ਵੀਡੀਓ। ਇਹ ਉਹੀ ਬਾਬਾ, ਇਹ ਪੁਰਾਣੀ ਵੀਡੀਓ ਪਾਈ ਦੀ ਆਪਾਂ ਨੇ ਬਾਬੇ ਦੀ।
ਹਾਂਜੀ।
ਤੇ ਅੱਜ ਮੈਨੂੰ ਐਂ ਦੱਸ, ਪ੍ਰੋਪਰ ਇਤਿਹਾਸ ਜਾਣਨਾ ਬਾਬੇ ਦਾ, ਕੌਣ ਸੁਣਾਊ ਯਾਰ? ਕਿਹੜਾ ਬੰਦਾ ਉਰੇ ਹੈਗਾ? ਕੋਈ ਬੰਦਾ ਉਰੇ?
ਇੱਥੇ ਵੀ ਪ੍ਰਧਾਨ ਆ, ਉਹਨਾਂ ਨੂੰ ਮਿਲਾ ਦਿੰਦੇ ਪਹਿਲਾਂ ਤਾਂ।
ਕੋਈ ਨਹੀਂ, ਮੈਂ ਵੀਡੀਓ ਬਣਾ ਲਾਂ। ਠੀਕ ਆ ਬਜ਼ੁਰਗੋ।
ਤਲਵੰਡੀ ਮਲਕ ਤੋਂ ਤਿੰਨ ਚਾਰ ਤਿੰਨ ਬੱਸਾਂ ਭਰ ਕੇ ਆਈਆਂ ਨੇ, ਸਰਪੰਚ ਸਾਹਿਬ ਨਾਲ ਗੱਲ ਕਰ।
ਸਰਪੰਚ ਸਾਹਿਬ, ਤੁਸੀਂ ਕਿੱਥੋਂ ਆਏ ਹੋ?
ਅਸੀਂ ਪਿੰਡ ਤਲਵੰਡੀ ਮਲਕ ਤੋਂ ਆਏ ਹਾਂ ਜੀ।
ਤਲਵੰਡੀ ਮਲਕ ਤੋਂ। ਕਿੰਨੇ ਕੁ ਬੰਦੇ ਆਏ ਹੋ ਤੁਸੀਂ ਅੱਜ?
ਅਸੀਂ ਸਾਡੀਆਂ ਦੋ ਬੱਸਾਂ, ਪੰਜ ਚਾਰ ਗੱਡੀਆਂ ਆਈਆਂ ਨੇ। ਅਸੀਂ ਹੋ ਤਕਰੀਬਨ ਡੇਢ ਸੌ ਬੰਦਾ ਹੋਏਗਾ ਸਾਡਾ ਜੋ ਪਿੰਡ ਤਲਵੰਡੀ ਹੋਇਆ।
ਅੱਛਾ ਜੀ, ਅੱਛਾ ਅੱਛਾ ਜੀ,
ਬਾਬਾ ਕਾਲਾ ਮਹਿਰ ਸਾਡੇ ਪੁਰਾਣੇ ਨੇ, ਸਾਡੇ ਬਜ਼ੁਰਗ ਨੇ। ਅਸੀਂ ਉਹਨਾਂ ਦਾ ਅੱਜ ਏਕਮ ਤੇ ਲੰਗਰ ਲਾਇਆ ਜੀ।
ਅੱਛਾ, ਤੁਸੀਂ ਵੀ ਲੰਗਰ ਲਾਇਆ। ਕਿਹੜਾ ਪਿੰਡ ਦੱਸਿਆ ਤੁਸੀਂ?
ਪਿੰਡ ਤਲਵੰਡੀ ਮਲਕ ਜੀ।
ਹਾਂ, ਉਹਨਾਂ ਨੇ ਮੁੰਡੇ ਬੈਠੇ ਤੇ ਤੁਹਾਡੇ ਉਧਰ। ਅੱਛਾ, ਤੁਸੀਂ ਐਂ ਦੱਸੋ ਜੀ, ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਉਰੇ ਆਉਂਦਿਆਂ ਨੂੰ? ਤੁਹਾਡੀ ਤਾਂ ਸਾਰੀ ਉਮਰ ਲੰਘ ਗਈ, ਆਉਂਦੇ ਹੋ ਤੁਸੀਂ?
ਅਸੀਂ ਤਾਂ ਜੀ ਪਹਿਲਾਂ ਸਾਡੇ ਤੋਂ ਬਜ਼ੁਰਗ ਆਉਂਦੇ ਹਨ।
ਤੁਸੀਂ ਛੋਟੇ ਹੁੰਦੀ ਆਉਂਦੇ ਉਰੇ?
ਹਾਂ, ਨਹੀਂ, ਬਜ਼ੁਰਗ ਆਉਂਦੇ ਹਨ ਸਾਡੇ, ਆਏ ਨੇ ਵੀਹ ਪੱਚੀ ਸਾਲ ਤੋਂ।
ਹਾਂ,
ਸਾਨੂੰ ਪੱਚੀ ਕੁ ਸਾਲ ਤੋਂ ਪਤਾ ਲੱਗਿਆ, ਐਵੇਂ ਤੁਹਾਨੂੰ ਕਹਿ ਦਈਏ, ਪਹਿਲਾਂ ਪਤਾ ਨਹੀਂ ਸੀ ਹੈਗਾ।
ਪਹਿਲਾਂ ਪਤਾ ਨਹੀਂ ਸੀ।
ਇੱਥੋਂ ਅਸੀਂ ਫਿਰ ਇੱਟਾਂ ਲੈ ਕੇ ਗਏ ਹਾਂ, ਫਿਰ ਇੱਟਾਂ ਅਸੀਂ ਆਪਣੇ ਉੱਥੇ ਪਿੰਡ ਲਾ ਰੱਖੀਆਂ ਨੇ।
ਇੱਟਾਂ ਕਿਵੇਂ ਜੀ, ਮਤਲਬ ਕਿਵੇਂ?
ਇੱਥੋਂ ਜਗ੍ਹਾ ਤੋਂ ਇੱਟਾਂ ਲੈ ਕੇ ਗਏ ਸੀ ਬਾਬੇ ਦੀਆਂ, ਜਾ ਕੇ ਜਗ੍ਹਾ ਆਪਣੇ ਪਿੰਡ 'ਚ ਹੀ ਬਣਾ ਲਈ ਆ ਅਸੀਂ।
ਅੱਛਾ, ਉੱਥੇ ਤੁਸੀਂ ਜਗ੍ਹਾ ਬਣਾ ਲਈ ਬਾਬੇ ਦੀ। ਅੱਛਾ, ਇਹ ਵੀ ਚਲੋ ਵਧੀਆ ਕਰਿਆ। ਲੋਕ ਆਉਂਦੇ ਨੇ ਫਿਰ ਮੱਥਾ ਟੇਕਣ ਜੀ।
ਹਾਂ ਜੀ, ਹਰ ਏਕਮ ਤੇ, ਹਰ ਮੇਲੇ ਤੇ, ਅੱਗੇ ਪਿੱਛੇ ਵੀ ਸਾਡੀ ਸੰਗਤ ਆਉਂਦੀ ਰਹਿੰਦੀ ਆ।
ਇਹ ਤਲਵੰਡੀ ਮਲਕ ਘਨੌਰ ਸਾਹਿਬ ਲਵੇ ਆ?
ਘਨੌਰ ਸਾਹਿਬ ਦੇ ਲਵੇ, ਹਾਂਜੀ, ਤਲਵੰਡੀ ਮਲਕ।
ਭਵਾਨੀਗੜ੍ਹ ਦੇ ਏਰੀਆ 'ਚ ਪੈ ਜਾਂਦਾ।
ਬਿਲਕੁਲ, ਸਮਾਣਾ ਤਹਿਸੀਲ ਪੈਂਦੀ ਆ, ਜ਼ਿਲ੍ਹਾ ਪਟਿਆਲਾ ਪੈਂਦਾ।
ਹਾਂ, ਬਸ ਨਹਿਰ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ।
ਹਾਂਜੀ ਹਾਂ,
ਅੱਛਾ, ਉਰੇ ਕਹਿੰਦੇ ਜੀ ਬਹੁਤ, ਮੈਨੂੰ ਕਿਵੇਂ ਦੱਸ ਰਹੇ ਤੇ ਮੀਰ ਆਲਮ ਵੀ ਬਹੁਤ ਚਮਤਕਾਰ ਹੋਏ ਨੇ ਉਰੇ, ਕਈਆਂ ਦੇ ਵੀਹ ਸਾਲ ਮਗਰੋਂ ਜਵਾਕ ਉਰੇ ਆਉਣ ਲੱਗ ਗਏ, ਵੀ ਅਸੀਂ ਬਹੁਤ ਸੁੱਖਾਂ ਪਰ ਚੜ੍ਹਦੀਆਂ ਨੇ, ਚੜ੍ਹਦੀਆਂ ਨੇ ਪਰ।
ਚੜ੍ਹਦੀਆਂ ਨੇ ਬਿਲਕੁਲ। ਇੱਥੇ ਅਸੀਂ ਸਾਨੂੰ ਵੀ ਹੁਣ ਆ ਕੇ ਪਤਾ ਲੱਗਿਆ ਵੀ ਇੱਥੇ ਬਹੁਤ ਪੁਰਾਣੇ ਪੁਰਾਣੇ ਉੱਨੀ ਉੱਨੀ ਵੀਹ ਵੀਹ ਸਾਲ ਬਾਅਦ ਵੀ ਬੱਚੇ ਹੋਏ ਨੇ।
ਅੱਛਾ ਜੀ, ਅੱਛਾ ਜੀ,
ਜਿਨ੍ਹਾਂ ਦੇ ਇੱਕ ਬੱਚਾ ਉੱਨੀ ਸਾਲ ਬਾਅਦ ਹੋਇਆ, ਉਹ ਸਕਾਰਪੀਓ ਗੱਡੀ ਚੜਾ ਕੇ ਗਏ ਨੇ ਬਾਹਰ ਖੜੀ ਆ।
ਬਾਹਰ ਖੜੀ ਹੈ ਕਿਹੜੀ ਸਕਾਰਪੀਓ ਉਰੇ।
ਹਾਂਜੀ, ਉੱਨੀ ਸਾਲ ਬਾਅਦ ਬੱਚਾ ਹੋਇਆ।
ਪਰ ਇੱਕ ਅਫਸੋਸ ਦੀ ਗੱਲ ਆ ਕਿ ਆਪਣੇ ਜਿਹੜੇ ਸੰਧੂ ਨੇ, ਹੁਣ ਤੱਕ ਪਤਾ ਲੱਗੀ ਜਾਂਦਾ ਇੰਟਰਨੈਟ ਦੀ ਦੁਨੀਆ, ਪਰ ਪਹਿਲਾਂ ਪਤਾ ਨਹੀਂ ਸੀ ਕਿਸੇ ਨੂੰ ਇੰਨਾ। ਸਾਨੂੰ ਵੀ ਹੁਣੀ ਪਤਾ ਲੱਗਿਆ ਪੰਜ ਸੱਤ ਸਾਲ ਤੋਂ,
ਸਾਨੂੰ ਵੀ ਵੀਹ ਕੁ ਸਾਲ ਤੋਂ ਪਤਾ ਲੱਗਾ, ਸਾਨੂੰ ਵੀ ਨਹੀਂ ਪਤਾ ਲੱਗਿਆ ਪਹਿਲਾਂ।
ਪਹਿਲਾਂ ਨਹੀਂ ਪਤਾ ਸੀ।
ਪਹਿਲਾਂ ਸਾਨੂੰ ਵੀ ਨਹੀਂ ਪਤਾ ਲੱਗਾ, ਸਾਨੂੰ ਵੀ ਅਸਲ 'ਚ ਵੀਹ ਸਾਲ ਤੋਂ ਹੀ ਪਤਾ ਲੱਗਿਆ। ਵੀਹ ਸਾਲ ਤੋਂ ਆ ਸੇਵਾ ਸਿੰਘ ਇਹ ਗੱਡੀ ਲੈ ਕੇ ਆਏ ਸਨ ਪਹਿਲਾਂ।
ਅੱਛਾ ਜੀ,
ਇਹ ਗੱਡੀ ਤੇ ਆ ਕੇ ਲੈ ਕੇ ਇੱਥੋਂ ਇੱਟਾਂ ਲੈ ਕੇ ਗਏ ਸੀ ਬਜ਼ੁਰਗਾਂ ਦੇ ਨਾਲ।
ਅੱਛਾ ਜੀ।
ਹਾਂਜੀ
ਅੱਛਾ ਸਰਪੰਚ ਸਾਹਿਬ, ਜਿੱਦਾਂ ਦੇ ਆਉਣ ਲੱਗੇ ਹੋ, ਕੋਈ ਜ਼ਿੰਦਗੀ 'ਚ ਬਦਲਾਵ ਦੇਖਿਆ ਕੁਛ?
ਹਾਂਜੀ, ਬਹੁਤ ਬਦਲਾਅ ਹੋਇਆ ਸਾਡੇ ਘਰਾਂ 'ਚ, ਸਾਰਿਆਂ 'ਚ ਰਹਿਬਰ ਸਭ ਦੁੱਧ ਦੁੱਧ ਦੱਧ ਸਭ ਖੁਸ਼ਹਾਲੀ ਹੋ ਗਈ ਆ।
ਵਧੀਆ ਖੁਸ਼ਹਾਲੀ ਮਤਲਬ। ਤੁਸੀਂ ਮੌਜੂਦਾ ਸਰਪੰਚ ਹੋ?
ਨਹੀਂ, ਮੈਂ ਸਾਬਕਾ ਸਰਪੰਚ ਹਾਂ।
ਸਾਬਕਾ ਸਰਪੰਚ ਹੋ, ਠੀਕ ਆ ਜੀ, ਧੰਨਵਾਦ ਗੱਲਬਾਤ ਕਰਨ ਵਾਸਤੇ। ਠੀਕ ਹੋ ਜੀ? ਤੇ ਇੱਧਰ ਇੱਧਰ ਹਾਂ, ਇੱਧਰ ਨੂੰ ਆ ਕੇ ਚੱਲਦੇ ਹਾਂ।
ਇਧਰੋਂ ਆ ਜਾਓ, ਇਧਰੋਂ।
ਤੇ ਇੱਧਰ ਮੈਂ ਤੁਹਾਨੂੰ ਜਗ੍ਹਾ ਦਿਖਾ ਦਿੰਦਾ, ਇੱਧਰਲੇ ਪਾਸੇ ਅੰਦਰ ਚੱਲ ਕੇ ਕਿੱਥੇ ਬਾਬੇ ਦੀ ਜਗ੍ਹਾ ਕਿੱਥੇ ਆ। ਤੇ ਇੱਧਰ ਆ ਦੇਖੋ ਤੁਸੀਂ ਬਾਬੇ ਦੀ ਆਹ ਜਗ੍ਹਾ, ਮੇ ਮੇਨ ਬਾਬੇ ਦੀ ਇੱਥੇ
ਦਾਸ ਬੇਨਤੀ ਕਰਕੇ ਤੁਰੇ ਹੋਏ ਵੀਰੇ ਅੱਗੇ। ਬਾਬਾ ਜੀ ਦਿਖਾਓ ਸਾਹਮਣੇ, ਬਾਬੇ ਦੇ ਸਾਹਮਣੇ
ਆਹ ਜਗ੍ਹਾ ਬਾਬੇ ਦੀ, ਇੱਥੇ ਇੱਥੇ ਲੱਗਦਾ ਭੋਗ ਪ੍ਰਸ਼ਾਦ।
ਉਧਰ ਦਿਖਾਓ
ਹੂੰ।
ਬਾਬਾ ਜੀ।
ਆਜੋ ਜੀ, ਆਜੋ, ਆਜੋ ਜੀ, ਗਾਣੋ ਜੋ।
ਵੀਰ ਜੀ।